और ये
ਜਿਹੜੇ ਇਹ ਅੰਬ ਨੇ, ਇਹ ਬਿਲਕੁਲ ਮੋਟੇ ਗੁੱਦੇ ਵਾਲੇ ਅੰਬ ਨੇ। ਇਹਨਾਂ ਨੂੰ ਧੋ ਕੇ, ਇਹਨਾਂ ਦਾ ਛਿਲਕਾ ਲਾਹ ਕੇ ਇਹਨਾਂ ਨੂੰ ਕੱਦੂਕਸ ਕਰ ਲਿਆ। ਇਹ ਜਿਹੜੇ ਅੰਬ ਨੇ ਚਟਨੀ ਲਈ, ਇਹ ਥੋੜ੍ਹੇ ਜਿਹੇ ਮਿੱਠੇ ਤੇ ਥੋੜ੍ਹੇ ਜਿਹੇ ਗੁੱਦੇ ਵਾਲੇ ਹੋਣੇ ਚਾਹੀਦੇ ਨੇ, ਕਿਉਂਕਿ ਇਹਦੇ ਵਿੱਚ ਇੱਕ ਤਾਂ ਗੁੱਦਾ ਜ਼ਿਆਦਾ ਨਿਕਲਦਾ ਹੈਗਾ ਤੇ ਕੁਛ ਮੈਂ ਦੂਜੇ ਚਿੱਟੇ ਅੰਬ ਵੀ ਲਏ ਸੀਗੇ, ਉਹ ਅਚਾਰ ਵਾਸਤੇ ਲਏ ਸੀਗੇ। ਇਹਦੇ ਵਿੱਚ ਮੈਂ ਥੋੜ੍ਹੇ ਜਿਹੇ ਮਸਾਲੇ ਪਾ ਲਏ, ਜਿਵੇਂ ਕਿ ਵੱਡੀ ਇਲਾਇਚੀ, ਛੋਟੀ ਇਲਾਇਚੀ, ਲੌਂਗ, ਜੀਰਾ, ਕਾਲੀ ਮਿਰਚ, ਥੋੜ੍ਹਾ ਜਿਹਾ ਗਰਮ ਮਸਾਲਾ ਪਾ ਕੇ ਹਲਕਾ ਜਿਹਾ ਭੁੰਨ ਲਿਆ ਇਹਨਾਂ ਨੂੰ। ਉਸ ਤੋਂ ਬਾਅਦ ਆਪਾਂ ਜਿਹੜਾ ਅੰਬ ਕੱਦੂਕਸ ਕੀਤਾ ਸੀ, ਉਹ ਇਹਦੇ ਵਿੱਚ ਪਾ ਕੇ ਇਹਨੂੰ ਗਰਮ ਕਰ ਲੈਂਦੇ ਹਾਂ, ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ ਜਦੋਂ ਤੱਕ ਕਿ ਇਹ ਗਰਮ ਨਹੀਂ ਹੋ ਜਾਂਦਾ। ਅੰਬ ਨੇ ਜਿਹੜੇ ਇਹ ਮੋਟੇ ਗੁੱਦੇ ਵਾਲੇ ਅੰਬ ਨੇਗੇ ਤੇ ਇਹਨਾਂ ਦੇ ਵਿੱਚੋਂ ਜ਼ਿਆਦਾ ਨਿਕਲਣ ਕਰਕੇ ਕੁਆਂਟਿਟੀ ਵੀ ਇਹਦੀ ਜ਼ਿਆਦਾ ਹੋ ਜਾਂਦੀ ਹੈ। ਜਿਹੜੀ ਮੈਂ ਪਹਿਲਾਂ ਬਣਾਈ ਸੀ ਚਟਨੀ, ਉਹ ਖੰਡ ਵਾਲੀ ਬਣਾਈ ਸੀ। ਹੁਣ ਇਹਦੇ ਵਿੱਚ ਮੈਂ ਗੁੜ ਪਾਉਂਗੀ। ਮੈਂ 5 ਕਿਲੋ ਦੇ ਵਿੱਚ ਸਿਰਫ ਅੱਧੀ ਕੁ ਕਿਲੋ ਗੁੜ ਪਾਇਆ, ਕਿਉਂਕਿ ਨੋਰਮਲ ਜਿਹਾ ਮਿੱਠਾ ਹੋ ਜਾਊਗਾ। ਜੇ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਮਿੱਠਾ ਖਾਣਾ ਤਾਂ 1 ਕਿਲੋ ਗੁੜ ਪਾ ਲਓ 5 ਕਿਲੋ ਅੰਬਾਂ ਦੇ ਵਿੱਚ। ਉਹ ਗੁੱਦੇ ਦੇ ਹਿਸਾਬ 'ਤੇ ਡਿਪੈਂਡ ਕਰਦਾ ਵੀ ਆਪਣਾ ਕਿੰਨਾ ਨਿਕਲਿਆ, ਹੈ ਨਾ। ਜੇ ਗੁੱਦਾ ਜ਼ਿਆਦਾ ਨਿਕਲਿਆ ਤਾਂ ਗੁੜ ਵੀ ਥੋੜ੍ਹਾ ਜ਼ਿਆਦਾ ਪਊਗਾ, ਜੇ ਗੁੱਦਾ ਹੀ ਘੱਟ ਨਿਕਲਿਆ ਤਾਂ ਫਿਰ ਸਮਝ ਲਓ ਗੁੜ ਵੀ ਘੱਟ ਹੀ ਪਊਗਾ। ਮੈਂ ਇਹਦੇ ਵਿੱਚ ਨਮਕ ਪਾ ਲਿਆ, ਇੱਕ ਚਮਚਾ ਲਾਲ ਮਿਰਚ ਦਾ ਟੇਸਟ ਦੇ ਅਕੋਰਡਿੰਗ ਉਹ ਪਾ ਲਿਆ। ਚੰਗੀ ਤਰ੍ਹਾਂ ਇਹਨਾਂ ਨੂੰ ਐ ਹਿਲਾਉਂਦੇ ਜਾਵਾਂਗੇ। ਸੇਕ ਹੈ ਜਿਹੜਾ ਉਹ ਮੈਂ ਬਿਲਕੁਲ ਹੀ ਘੱਟ ਹੀ ਕੀਤਾ ਹੋਇਆ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਹਨੂੰ ਹਿਲਾਈ ਜਾਵਾਂਗੇ। ਇਹਦੇ ਵਿੱਚ ਕੁਛ ਨਹੀਂ ਪਾਉਣਾ, ਤੇਲ ਘਿਓ ਕੁਛ ਨਹੀਂ ਪਾਉਣਾ, ਪਾਣੀ ਬਸ ਇੱਦਾਂ ਹੀ ਇਹਨੂੰ ਮਿਕਸ ਕਰਦੇ ਜਾਵਾਂਗੇ। ਗੁੜ ਆ ਜਿਹੜਾ ਉਹ ਖੁਰਦਾ ਜਾਊਗਾ ਤੇ ਅੰਬ ਨਾਲ ਦੀ ਨਾਲ ਪੱਕਦਾ ਰਹਿੰਦਾ, ਕਿਉਂਕਿ ਮਸਾਲੇ ਪਹਿਲਾਂ ਪਾਉਣ ਨਾਲ ਫਿਰ ਫਲੇਵਰ ਆ ਜਿਹੜਾ ਉਹ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਂਦਾ ਅਤੇ ਫਲੇਵਰ ਵਧੀਆ ਆਉਂਦਾ। ਆਹ ਦੇਖੋ, ਗੁੜ ਆ ਜਿਹੜਾ ਹਲਕਾ ਹਲਕਾ, ਆਪਾਂ ਇਹਨੂੰ ਭੰਨ ਕੇ ਵੀ ਪਾ ਸਕਦੇ ਹਾਂ। ਚਲੋ ਮੈਂ ਇੱਦਾਂ ਹੀ ਸਿੱਟਤਾ ਵੀ ਹੌਲੀ ਹੌਲੀ ਨਾਲੇ ਅੰਬ ਪੱਕੀ ਜਾਂਦੇ ਨੇ ਤੇ ਜਦੋਂ ਆਪਾਂ ਇਹਨਾਂ ਨੂੰ ਹਿਲਾਈ ਜਾਂਦੇ ਨਾਲੇ ਗੁੜ ਵਿੱਚ ਮਿਕਸ ਹੋਈ ਜਾਂਦਾ। ਗੁੜ ਹੈ ਇਹ ਆਪਾਂ ਬਣਨ ਤੋਂ ਬਾਅਦ, ਟੇਸਟ ਕਰਨ ਤੋਂ ਬਾਅਦ ਆਪਦੇ ਹਿਸਾਬ ਨਾਲ ਥੋੜ੍ਹਾ ਜਿਹਾ ਹੋਰ ਪਾ ਸਕਦੇ ਹਾਂਗੇ, ਜੋ ਆਪਾਂ ਨੂੰ ਐਂ ਲੱਗਦਾ ਵੀ ਘੱਟ ਹੈਗਾ ਜਾਂ ਆਪਾਂ ਨੂੰ ਜ਼ਿਆਦਾ ਹੈਗਾ। ਜ਼ਿਆਦਾ ਦੀ ਲੋੜ ਹੁੰਦੀ ਹੈ, ਕਈ ਜ਼ਿਆਦਾ ਮਿੱਠਾ ਖਾਣਾ ਪਸੰਦ ਕਰਦੇ ਨੇ, ਕਈ ਘੱਟ ਖਾਂਦੇ ਨੇ। ਉਹ ਆਪਣੇ ਟੇਸਟ ਦੇ ਅਕੋਰਡਿੰਗ ਆਪਾਂ ਥੋੜ੍ਹਾ ਜਿਹਾ ਚਾਹੀਏ ਤਾਂ ਹੋਰ ਵੀ ਪਾ ਸਕਦੇ ਹਾਂ, ਤਾਂ ਆਪਾਂ ਨਹੀਂ ਆਪਾਂ ਘੱਟ ਵੀ ਰੱਖ ਸਕਦੇ ਹਾਂ, ਕਈਆਂ ਨੇ ਘੱਟ ਖਾਣਾ ਹੁੰਦਾ। ਅਤੇ ਇੱਦਾਂ ਆਪਾਂ ਇਹਨੂੰ ਮਿਕਸ ਕਰਦੇ ਜਾਵਾਂਗੇ ਅਤੇ ਕਲਰ ਹੈ ਜਿਹੜਾ ਇਹਦਾ ਚੇਂਜ ਹੁੰਦਾ ਜਾਂਦਾ। ਅੰਬ ਨੇ ਜਿਹੜੇ ਉਹ ਪੱਕਦੇ ਜਾਂਦੇ ਨੇ ਵਿੱਚ। ਇੱਦਾਂ ਸਾਰੇ ਵਿੱਚ ਮਿਕਸ ਕਰਕੇ ਹੌਲੀ ਹੌਲੀ ਇਹਨੂੰ ਆਪਾਂ ਮਿਕਸ ਕਰਦੇ ਰਹਾਂਗੇ। ਹੌਲੀ ਹੌਲੀ ਇਹ ਕੜਾਹੀ ਨਾਲੋਂ ਵੀ ਉਤਰਨਾ ਸ਼ੁਰੂ ਹੋ ਜਾਂਦਾ। ਜਿਉਂ ਜਿਉਂ ਇਹ ਪੱਕਦੀ ਜਾਊਗੀ, ਕੜਾਹੀ ਨਾਲ ਉਤਰਨੀ ਸ਼ੁਰੂ ਹੁੰਦੀ ਜਾਂਦੀ ਹੈ। ਟਾਈਮ ਤਾਂ ਲੱਗਦਾ ਇਹਨੂੰ ਪ੍ਰੋਸੈਸ ਨੂੰ, ਕਿਉਂਕਿ ਫਿਰ ਕੁਛ ਚੁੱਲ੍ਹੇ 'ਤੇ ਹੋਣ ਕਰਕੇ, ਸਲੋ ਸੇਕ ਕਰਕੇ ਥੋੜ੍ਹਾ ਟਾਈਮ ਲੱਗ ਜਾਂਦਾ। ਪਰ ਜਿਹੜਾ ਇਹਦਾ ਫਲੇਵਰ ਹੈ ਉਹ ਬਹੁਤ ਜ਼ਿਆਦਾ ਵਧੀਆ ਆਉਂਦਾ। ਮੈਨੂੰ ਇੱਦਾਂ ਲੱਗਦਾ ਵੀ ਖੰਡ ਵਾਲੀ ਨਾਲੋਂ ਇਹਦਾ ਟੇਸਟ ਗੁੜ ਵਾਲੀ ਦਾ ਜਿਹੜਾ ਉਹ ਜ਼ਿਆਦਾ ਵਧੀਆ ਆਉਂਦਾ। ਠੀਕ ਹੈ ਜੀ, ਮੇਰੀਆਂ ਭੈਣਾਂ ਨੇ ਕਿਹਨੇ ਕਿਹਨੇ ਚਟਨੀ ਬਣਾ ਲਈ ਅਤੇ ਕਿਹਨੇ ਕਿਹਨੇ ਗੁੜ ਵਾਲੀ ਪਸੰਦ ਹੈ, ਕਿਹਨੂੰ ਕਿਹਨੂੰ ਖੰਡ ਵਾਲੀ ਪਸੰਦ ਹੈ, ਅਤੇ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਦੇਖੋ ਜੀ, ਬਣਨ ਤੋਂ ਬਾਅਦ, ਠੰਡੀ ਹੋਣ ਤੋਂ ਬਾਅਦ ਇਹ ਇੱਦਾਂ ਦੀ ਹੋ ਜਾਂਦੀ ਹੈ। ਫਿਰ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ, ਕੋਈ ਚੱਕਰ ਨਹੀਂ। ਜਿਵੇਂ ਕਿ ਆਪਾਂ ਕੱਚ ਦੇ ਭਾਂਡੇ ਦੇ ਵਿੱਚ ਪਾ ਕੇ ਇਹਨੂੰ ਸ਼ੀਸ਼ੀ ਬੋਤਲ ਦੇ ਵਿੱਚ ਪਾ ਕੇ ਰੱਖ ਸਕਦੇ ਹਾਂ, ਪਰ ਮੈਨੂੰ ਤਕਰੀਬਨ ਫਰਿੱਜ ਦੇ ਵਿੱਚ ਹੀ ਰੱਖ ਲੈਂਦੀ ਹਾਂ ਵੀ ਖਰਾਬ ਨਾ ਹੋਵੇ, ਹੈ ਨਾ। ਦੇਖੋ, ਬਣ ਕੇ ਇਹ ਇੱਦਾਂ ਦੀ ਹੋ ਜਾਂਦੀ ਹੈ ਠੰਡੀ ਹੋ ਕੇ।